ਜਾਂਦੇ ਹੋ ਡਾਕਟਰ ਕੋਲ, ਦਵਾਈ ਲੈ ਕੇ ਘਰੇ ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਨਵਾਂ ਰੋਗ ਆ ਜਾਂਦਾ ਇੱਕ ਹੋਰ, ਉਹਦੀ ਵੀ ਖਾਂਦੇ ਹੋ, ਫਿਰ ਆ ਜਾਂਦਾ ਉਹਦੀ, ਉਹ ਸਾਈਕਲ 'ਚ ਗੇੜ 'ਚ ਤੁਸੀਂ ਘੁੰਮੀ ਜਾ ਰਹੇ ਹੋ, ਇਹ ਕਈ ਸਾਲਾਂ ਤੋਂ ਘੁੰਮੀ ਜਾ ਰਹੇ ਹੋ। ਜੇ ਇਹਨੂੰ ਰੋਕਣਾ ਚਾਹੁੰਦੇ ਹੋ, ਅੱਛਾ ਤੁਹਾਡਾ ਦਾਦਾ ਵੀ ਘੁੰਮਿਆ, ਬਾਪ ਵੀ ਘੁੰਮਿਆ, ਤੁਸੀਂ ਵੀ ਘੁੰਮਿਆ, ਤੁਹਾਡਾ ਬੱਚਾ ਵੀ ਘੁੰਮ ਰਿਹਾ, ਤੇ ਚਾਰ ਪੀੜ੍ਹੀਆਂ ਤੋਂ ਇੱਕ ਵੀ ਸੂਰਮਾ ਨਹੀਂ ਪੈਦਾ ਹੋਇਆ ਜਿਹੜਾ ਸਾਈਕਲ ਰੋਕ ਲਵੇ, ਇੱਕ ਵੀ ਬੁੱਧੀਜੀਵ ਨਹੀਂ ਪੈਦਾ ਹੋਇਆ ਸਾਡੇ DNA ਚੋਂ ਜਿਹੜਾ ਇਹਨੂੰ ਰੋਕ ਲਵੇ। ਤਾਂ ਉਹ ਚੀਜ਼ ਨੂੰ ਅਸੀਂ ਸਮਝਾਉਂਦੇ ਹਾਂ ਵੀ ਇਹਨੂੰ ਰੋਕਣ ਦਾ ਇੱਕੋ ਹੀ ਹੱਲ ਹੈ, ਠੀਕ ਹੈ। ਐਲੋਪੈਥੀ ਨੂੰ ਐਮਰਜੈਂਸੀ ਲਈ ਬਣਾਇਆ ਗਿਆ, ਐਲੋਪੈਥੀ ਨੂੰ ਜੰਗ ਦੇ ਮੈਦਾਨ ਲਈ ਬਣਾਇਆ ਗਿਆ, ਐਲੋਪੈਥੀ ਨੂੰ ਫੈਕਟਰੀ 'ਚ ਕੰਮ ਕਰ ਰਹੇ, ਕੈਮੀਕਲ ਫੈਕਟਰੀ 'ਚ ਕੰਮ ਕਰ ਰਹੇ ਮਜ਼ਦੂਰਾਂ ਲਈ ਬਣਾਇਆ ਗਿਆ। ਉੱਥੇ ਉਹ ਬਹੁਤ ਅੱਛੀ ਦੇਣ ਹੈ ਇਨਸਾਨ ਦੀ, ਕਿਉਂਕਿ ਉਹ ਉਹਨੂੰ ਉਸ ਟਾਈਮ ਤੇ ਕੱਢੇਗੀ, ਠੀਕ ਹੈ। ਉਹ ਐਮਰਜੈਂਸੀ ਵਾਲਾ ਬੰਦਾ ਉੱਧਰ ਹੀ ਜਾਏਗਾ, ਲੇਕਿਨ ਜਿਹੜਾ ਲਾਈਫ ਸਟਾਈਲ ਵਾਲੇ ਸਾਈਕਲ 'ਚ ਫਸਿਆ ਹੋਇਆ ਹੈ, ਉੱਥੋਂ ਨਿਕਲਣਾ ਹੈ ਤਾਂ ਤੁਹਾਨੂੰ ਨੈਚੁਰਲ ਸਾਇੰਸ ਵੱਲ ਆਉਣਾ ਪਏਗਾ। ਹਰ ਪੇਸ਼ੈਂਟ ਨੂੰ ਪਹਿਲਾਂ 1 ਘੰਟੇ ਦੀ ਕਾਉਂਸਲਿੰਗ 'ਚ ਬਿਠਾਉਂਦੇ ਹਾਂ। ਜਿਹੜਾ ਪੇਸ਼ੈਂਟ ਸਾਡੀ ਕਾਉਂਸਲਿੰਗ 'ਚ ਨਹੀਂ ਬੈਠਦਾ, ਉਹਨੂੰ ਅਸੀਂ ਮੈਡੀਸਨ ਨਹੀਂ ਦਿੰਦੇ, ਕਿਉਂਕਿ ਤੰਦਰੁਸਤੀ ਦੀ ਸ਼ੁਰੂਆਤ ਸ਼ਬਦ ਤੇ ਵਿਚਾਰ ਤੋਂ ਹੋਣੀ ਹੈ। ਬੰਦਾ ਸਾਡੇ ਕੋਲ ਜਦੋਂ ਆਂਦਾ ਹੈ, ਉਹ ਪਿਛਲੇ 10-15 ਸਾਲ ਦਾ ਰਿਲੇਸ਼ਨ ਉਹਦਾ ਐਲੋਪੈਥੀ ਨਾਲ ਹੁੰਦਾ ਹੈ, ਤਾਂ ਉਸੇ ਪਰਸੈਪਸ਼ਨ ਨਾਲ ਆਂਦਾ ਹੈ, ਤਾਂ ਉਹ ਪਰਸੈਪਸ਼ਨ ਨੂੰ ਤੋੜਨਾ ਜ਼ਰੂਰੀ ਹੁੰਦਾ ਹੈ। ਡਾਕਟਰ ਆਪਣੇ ਸਕਿੱਲ ਨੂੰ ਯੂਜ਼ ਕਰਦਾ ਹੈ ਤੇ ਪੇਸ਼ੈਂਟ ਆਪਣੀ ਵਿਲ ਨੂੰ ਯੂਜ਼ ਕਰਦਾ ਹੈ। ਜਦੋਂ ਸਕਿੱਲ ਤੇ will plus ਹੁੰਦੇ ਨੇ ਤੇ is equal to ਫਿਰ ਉੱਥੇ ਸੋਲੂਸ਼ਨ ਨਿਕਲ ਆਉਂਦਾ ਹੈ ਕਿਸੇ ਵੀ ਬਿਮਾਰੀ ਦਾ।
ਮੈਂ ਸੁਣਿਆ ਜਿਹੜੇ ਤੁਸੀਂ ਆ ਡਾਕਟਰ ਬਣਾ ਰਹੇ ਹੋ, ਸਾਰੇ ਪਹਿਲਾਂ ਪੇਸ਼ੈਂਟ ਹੀ ਸੀਗੇ।
ਯੈਸ, ਪੇਸ਼ੈਂਟ ਤੋਂ ਹੀ ਅਸੀਂ ਸਿਲੈਕਸ਼ਨ ਹੀ ਉੱਥੋਂ ਕਰਦੇ, ਡਾਇਰੈਕਟ ਬੰਦਿਆਂ ਨੂੰ ਕਿਸੇ ਨੂੰ ਅਸੀਂ ਕੋਰਸ ਨਹੀਂ ਦਿੰਦੇ। ਭਾਵ ਕੋਈ ਬੰਦਾ ਆਵੇ, ਮੀਨਸ ਤੁਸੀਂ ਕਹੋ ਕਿ ਜੀ ਮੈਨੂੰ ਰੋਗ ਤਾਂ ਨਹੀਂ ਕੋਈ ਹੈਗਾ, ਬਟ ਮੈਂ ਪੜ੍ਹਨਾ ਚਾਹੁੰਦਾ, ਤਾਂ ਹੋ ਸਕਦਾ ਕਿ ਅਸੀਂ ਤੁਹਾਨੂੰ ਅਲਾਉ ਨਾ ਕਰੀਏ। ਜਾਂ ਤਾਂ ਅਸੀਂ ਪੁੱਛਾਂਗੇ ਆਪਦੇ ਸਰੀਰ ਦਾ ਰੋਗ ਲੱਭ ਕੇ ਦੇ ਦਿਓ ਜੇ ਹੈਗਾ, ਜਾਂ ਆਪਦੀ ਫੈਮਿਲੀ ਦਾ, ਦੋਨਾਂ ਚੋਂ ਇੱਕ ਦੀ ਜ਼ਿੰਮੇਵਾਰੀ ਤੁਹਾਨੂੰ ਲੈਣੀ ਪੈਣੀ ਹੈ, ਠੀਕ ਹੈ। ਜਦੋਂ ਦੋਨਾਂ ਚੋਂ ਇੱਕ ਟਾਸਕ ਤੁਹਾਨੂੰ ਮਿਲਣਾ ਹੈ, ਕਿਉਂਕਿ ਅਸੀਂ ਤੁਹਾਨੂੰ ਤੋਂ ਤੁਹਾਡੇ ਹੱਥੀਂ ਪ੍ਰੈਕਟੀਕਲ ਕਰਵਾਉਣਾ ਹੈ। ਨੈਚੁਰਲ ਸਾਇੰਸ ਦੇ ਮੁਤਾਬਕ ਤਾਂ ਬੱਚੇ ਦੇ ਲਈ ਸਭ ਤੋਂ ਬੈਸਟ ਟੀਕਾ ਮਾਂ ਦਾ ਦੁੱਧ ਹੈ, ਤੇ ਜੇ ਮਾਂ ਦਾ ਦੁੱਧ ਉਹਨੂੰ ਸਹੀ ਟਾਈਮ ਤੇ ਮਿਲ ਜਾਵੇ, ਉਹ ਹਾਈ ਇਮਿਊਨਿਟੀ ਲੈ ਕੇ ਬੱਚਾ ਪੈਦਾ ਹੁੰਦਾ ਹੈ। ਅੱਜ ਸਾਡੇ ਦੇਸ਼ ਦੇ ਲੋਕਾਂ ਨੂੰ ਹਾਈ ਇਮਿਊਨਿਟੀ ਚ ਕਾਊਂਟ ਕੀਤਾ ਜਾਂਦਾ ਹੈ। ਇਸੇ ਕਰਕੇ ਬਹੁਤ ਸਾਰੇ ਐਕਸਪੈਰੀਮੈਂਟ ਸਾਡੀਆਂ ਬਾਡੀਆਂ ਤੇ ਹੁੰਦੇ ਆ। ਆ ਪਿੱਛੇ ਜੇ ਕੋਵਿਡ ਵਾਲਾ ਐਕਸਪੈਰੀਮੈਂਟ ਹੋਇਆ ਹੈ, ਤੇ ਅੱਜ ਦੇਖੋ ਸਟੇਟਮੈਂਟ ਆਈ ਹੈ ਕੰਪਨੀ ਦੁਆਰਾ, ਤੇ ਫਿਰ ਲਾਲਾ ਲਾਲਾ ਹੋਈ ਹੈ, ਤਾਂ ਐਕਸਪੈਰੀਮੈਂਟ ਹੀ ਸੀ ਨਾ, ਤੇ ਉਹਦੀ ਭਰਪਾਈ ਕੌਣ ਕਰੇਗਾ? ਠੀਕ ਹੈ। ਜੇ ਅਸੀਂ ਨੈਚੁਰਲ ਸਾਇੰਸ ਨਾਲ ਜੁੜੇ ਹੁੰਦੇ ਤੇ ਕਮ ਸੇ ਕਮ ਅਸੀਂ ਦਿਮਾਗੀ ਤੌਰ ਤੇ ਜਾਗਦੇ ਹੁੰਦੇ, ਤੇ ਕਮ ਸੇ ਕਮ ਬਹੁਤ ਸਾਰਿਆਂ ਦੇ ਪਰਿਵਾਰਾਂ ਦੇ ਧੀ ਪੁੱਤ ਬੱਚੇ ਜਾਂ ਕਮਾਉਣ ਵਾਲੇ ਜਿਹੜੇ ਧਰਤੀ ਤੋਂ ਚਲੇ ਗਏ ਉਸ ਤੋਂ ਬਾਅਦ ਕਲੌਟਿੰਗ ਦੇ ਨਾਲ, ਬ੍ਰੇਨ ਹੈਮਰੇਜ ਦੇ ਨਾਲ, ਉਹ ਬਚਦੇ ਵਿੱਚ ਹੁੰਦੇ ਉਹਨਾਂ ਦੇ।
D5 channel Punjabi ਦੇ ਨਾਲ ਜੁੜੇ ਹੋ, ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਤੁਸੀਂ ਪੋਲਿਟਿਕਸ ਦੇ ਨਾਲ ਸੰਬੰਧਿਤ ਜਾਂ ਕ੍ਰਾਈਮ ਦੀਆਂ ਖਬਰਾਂ ਤਾਂ ਜ਼ਰੂਰ ਹਰ ਚੈਨਲ ਤੇ ਦੇਖਦੇ ਹੋਵੋਗੇ, ਪਰ ਅੱਜ ਤੁਹਾਨੂੰ ਇੱਕ ਵੱਖਰੀ ਖਬਰ ਦਿਖਾਉਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਲੋਕਾਂ ਦੀਆਂ ਵੀ ਸਾਨੂੰ ਲਗਾਤਾਰ ਇਹ ਕਾਲਸ ਆ ਰਹੀਆਂ ਸੀਗੀਆਂ ਕਿ ਕੋਈ ਅਜਿਹਾ ਵੀ ਤੁਸੀਂ ਦਿਖਾਓ ਜਿਸ ਦੇ ਨਾਲ ਲੋਕਾਂ ਦਾ ਫਾਇਦਾ ਹੋਵੇ, ਕਿਉਂਕਿ ਇੱਕ dr varinder singh bhullar ਨੇ, ਤਾਂ ਉਹਨਾਂ ਦੇ ਬਾਰੇ ਸਾਨੂੰ ਜਿਹੜਾ ਲਗਾਤਾਰ ਇਹ ਕਾਲਸ ਆ ਰਹੀ ਸੀ ਕਿ ਯਾਰ ਉਹਨਾਂ ਵਾਸਤੇ ਜ਼ਰੂਰ ਤੁਸੀਂ ਜਿਹੜਾ ਕਵਰੇਜ ਕਰੋ, ਕਿਉਂਕਿ ਉਹਨਾਂ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਨੈਚੁਰਲ ਸਾਇੰਸ ਦੀ ਜਿਹੜੀ ਮੈਡੀਸਨ ਹੈ ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ ਲੋਕਾਂ ਨੂੰ। ਤਾਂ ਇੱਕ ਮਹੀਨੇ ਦੇ ਵਿੱਚ ਦੋ ਕੈਂਪਸ ਵੀ ਜਿਹੜੇ ਉਹਨਾਂ ਵੱਲੋਂ ਲਗਾਏ ਜਾਂਦੇ ਨੇ। ਤਾਂ ਉਸ ਨੂੰ ਲੈ ਕੇ ਅੱਜ ਅਸੀਂ ਸਪੈਸ਼ਲ ਤੌਰ ਤੇ ਜਿਹੜਾ ਦੇਖਿਆ ਕਿ ਕਿੱਥੇ ਉਹਨਾਂ ਦਾ ਕੈਂਪ ਲੱਗੇਗਾ, ਕਿਉਂਕਿ ਸੈਚਰਡੇ ਯਾਨੀ ਕਿ ਐਤਵਾਰ ਨੂੰ ਉਹਨਾਂ ਦਾ ਇਹ ਕੈਂਪ ਜਿਹੜਾ ਲੱਗਦਾ ਹੈ। ਪੂਰੇ ਪੰਜਾਬ ਦੇ ਵਿੱਚ ਜਾਂ ਅਦਰ ਸਟੇਟ ਦੇ ਵਿੱਚ ਵੀ ਉਹਨਾਂ ਵੱਲੋਂ ਇਹ ਕੈਂਪ ਲਗਾਏ ਜਾਂਦੇ ਨੇ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਦਾ ਇੱਕ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੈਂਪ ਲੱਗ ਰਿਹਾ ਹੈ, ਤੇ ਅਸੀਂ ਪਹੁੰਚੇ ਹਾਂ ਜਿਹੜਾ ਉਸ ਕੈਂਪਸ ਦੇ ਵਿੱਚ, ਕਿਉਂਕਿ ਫਿਰੋਜ਼ਪੁਰ ਦੀ ਆਪਾਂ ਕਹਿ ਸਕਦੇ ਹਾਂ ਸੋਹਣਗੜ੍ਹ ਫਾਰਮ ਹੈ ਇੱਕ ਹੱਦ ਤੇ ਸ਼੍ਰੀ ਮੁਕਤਸਰ ਸਾਹਿਬ ਦੀ, ਤੇ ਇਹ ਲੋਕੇਸ਼ਨ ਹੈ, ਉਹ ਲੋਕੇਸ਼ਨ ਇਹਨਾਂ ਵੱਲੋਂ ਚੂਜ਼ ਕੀਤੀ ਹੈ। ਬੜੀ ਵੱਖਰੀ ਲੋਕੇਸ਼ਨ ਵੀ ਸਾਨੂੰ ਦੇਖਣ ਨੂੰ ਮਿਲੀ ਹੈ। ਤਾਂ ਜਦੋਂ ਅਸੀਂ ਉਸ ਕੈਂਪਸ ਦੇ ਵਿੱਚ ਪਹੁੰਚੇ ਤਾਂ ਸਾਨੂੰ ਹੈਰਾਨੀ ਹੋਈ ਕਿ ਉਹਨਾਂ ਵੱਲੋਂ ਇੱਕ ਵੱਖਰਾ ਜਿਹੜਾ ਅੱਜ ਨੈਚੁਰਲ ਹੈਲਥ ਸਾਇੰਸ ਦਾ ਜਿਹੜਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਕਾਫੀ ਜਿਹੜੇ ਨੌਜਵਾਨ ਲੜਕੀਆਂ ਲੜਕਿਆਂ ਨੂੰ ਜਿਹੜਾ ਟ੍ਰੇਨਿੰਗ ਦੇ ਕੇ ਆਪਣੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਯਾਨੀ ਕਿ ਹੋਰ ਡਾਕਟਰਸ ਪੈਦਾ ਕੀਤੇ ਜਾ ਰਹੇ ਆ, ਤਾਂ ਜੋ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਨੈਚੁਰਲ ਸਾਇੰਸ ਦੀ ਜਿਹੜੀ ਮੈਡੀਸਨ ਵੱਧ ਤੋਂ ਵੱਧ ਲੋਕਾਂ ਨੂੰ ਪ੍ਰੋਵਾਈਡ ਕਰਵਾਈ ਜਾਵੇ, ਲੋਕਾਂ ਦਾ ਫਾਇਦਾ ਕੀਤਾ ਜਾਵੇ। ਤਾਂ ਅੱਜ ਅਸੀਂ ਉਸ ਜਗ੍ਹਾ ਦੇ ਵਿੱਚ ਪਹੁੰਚੇ ਹਾਂ, ਉਸ ਕੈਂਪ ਦੇ ਵਿੱਚ ਪਹੁੰਚੇ ਹਾਂ। ਸਾਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਉਸ ਕੈਂਪਸ ਦੇ ਵਿੱਚ ਜਿੰਨੇ ਡਾਕਟਰਾਂ ਨੇ ਟ੍ਰੇਨਿੰਗ ਲਈ ਹੈ ਉਹਨਾਂ ਨੂੰ ਅੱਜ ਇਹਨਾਂ ਵੱਲੋਂ ਮਾਣ ਸਨਮਾਨ ਵੀ ਜਿਹੜਾ ਕੀਤਾ ਗਿਆ ਹੈ। ਤਾਂ ਡਾਕਟਰ ਸਾਹਿਬ ਸਾਡੇ ਨਾਲ ਨੇ dr varinder singh bhullar, ਤੇ ਤੁਹਾਨੂੰ ਨਾਲ ਇਹ ਦੱਸ ਦਿੰਦੇ ਹਾਂ ਕਿ ਆਪਾਂ ਜੇ dr varinder singh bhullar ਦੇ ਨਾਲ ਡਾਕਟਰ ਕੱਟ ਕੇ ਸਮਾਜ ਸੇਵੀ ਲਾ ਦਈਏ, ਸਮਾਜ ਸੇਵੀ ਵਰਿੰਦਰ ਸਿੰਘ ਭੁੱਲਰ ਤੇ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਬਹੁਤ ਵੱਡਾ ਕੰਮ ਆ ਜਿਹੜਾ ਇਹ ਸਮਾਜ ਸੇਵਾ ਦਾ ਕਰ ਰਹੇ ਆ। ਸਵਾਗਤ ਹੈ ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੀ ਸਾਨੂੰ ਟਾਈਮ ਦਿੱਤਾ ਤੁਸੀਂ ਅੱਜ।
Welcome ਜੀ D5 Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਹਿਲਾਂ ਤਾਂ ਗੱਲ ਆਪਾਂ ਇਹ ਕਰਾਂਗੇ ਜਿਹੜੀ ਅੱਜ ਤੁਸੀਂ ਲੋਕੇਸ਼ਨ ਯੂਜ਼ ਕੀਤੀ ਹੈ ਨਾ, ਕਿਉਂਕਿ ਇੱਕ ਆਪਾਂ ਕਹਿ ਸਕਦੇ ਹਾਂ ਇੱਕ ਸਧਾਰਨ ਕਿਸਾਨ ਹੈ ਜਿਹਦਾ ਇਹ ਫਾਰਮ ਹੈ, ਤਾਂ ਅਸੀਂ ਫਾਰਮ ਦੇ ਵਿੱਚ ਗੇੜਾ ਮਾਰਿਆ, ਮੈਨੂੰ ਲੱਗਦਾ ਕਿਸੇ ਕਿਸਾਨ ਦੀ ਹੋਰ ਦੀ ਸੋਚ ਵੀ ਨਹੀਂ ਹੋਊਗੀ ਵੀ ਇਹ ਇਸ ਤਰੀਕੇ ਦਾ ਫਾਰਮ ਬਣਾਉਣਾ।
ਜੀ।
ਫਾਰਮ ਤਾਂ ਬਥੇਰੇ ਵੇਖੇ ਹੈ, ਪਰ ਅੱਜ ਜਿਹੜਾ ਅਸੀਂ ਫਾਰਮ ਵੇਖਿਆ ਇਹ ਵੱਖਰੇ ਤਰੀਕੇ ਦਾ, ਤੇ ਤੁਸੀਂ ਵੀ ਉਹਨੂੰ ਚੂਜ਼ ਕਰ ਲਿਆ ਜੇ ਇੱਥੇ ਆਪਦਾ ਅੱਜ ਕੈਂਪ ਲਗਾਇਆ।
ਜੀ, ਦੇਖੋ, ਐਕਚੁਅਲ 'ਚ ਸਾਡਾ ਸਬਜੈਕਟ ਨੈਚੁਰਲ ਸਾਇੰਸ ਹੈ, ਤਾਂ ਨੈਚੁਰਲ ਸਾਇੰਸ ਦੇ ਉੱਪਰ ਹੀ R&D ਕਰ ਰਹੇ ਆ, ਪ੍ਰੋਮੋਸ਼ਨਲ ਡਿਵੈਲਪਮੈਂਟ ਦੇ ਉੱਪਰ ਕੰਮ ਕਰ ਰਹੇ ਆ।
ਜੀ।
ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਨੈਚੁਰਲ ਸਾਇੰਸ ਦੀ ਜਿਹੜੀ ਫਿਲਾਸਫੀ ਹੈ ਉਹ ਸਮਝਾਉਣੀ ਬਹੁਤ ਜ਼ਰੂਰੀ ਹੈ।
ਜੀ।
ਤਾਂ ਨੈਚੁਰਲ ਸਾਇੰਸ ਜਿਹੜੀ ਫਿਲਾਸਫੀ ਹੈ ਨਾ, ਉਹ ਕਿਸੇ ਡਾਕਟਰ ਤੋਂ ਸ਼ੁਰੂ ਨਹੀਂ ਹੁੰਦੀ,
ਜੀ।
ਉਹ ਜ਼ਮੀਨ ਤੋਂ ਸ਼ੁਰੂ ਹੁੰਦੀ ਹੈ।
ਤੇ ਜ਼ਮੀਨ ਤੋਂ ਸ਼ੁਰੂ ਹੋ ਗਈ ਤੇ ਜ਼ਿਮੀਂਦਾਰ ਤੋਂ ਸ਼ੁਰੂ ਹੁੰਦੀ ਹੈ। ਤਾਂ ਇਹਨੂੰ ਮੈਂ ਅਗਰ ਇਹ ਗੱਲ ਕਵਾਂ, ਹੁਣ ਤੱਕ ਪਿਛਲੇ 16 ਸਾਲ ਦੀ ਜਰਨੀ 'ਚ ਜੋ ਨੈਚੁਰਲ ਸਾਇੰਸ ਨੂੰ ਸਮਝਿਆ ਸੀ, ਉਹ ਇਹ ਮੈਨੂੰ ਇਹ ਸਮਝ ਆਈ ਹੈ ਕਿ ਸਾਡਾ ਕਿਸਾਨ ਹੀ ਸਾਡਾ ਡਾਕਟਰ ਹੈ।
ਜੀ।
ਅਗਰ ਕਿਸਾਨ ਨੂੰ ਇੰਟੈਲੈਕਚੁਅਲ ਲੈਵਲ ਤੇ ਤੁਸੀਂ ਨੈਚੁਰਲ ਸਾਇੰਸ ਨੂੰ ਦੇ ਵੱਲ ਲੈ ਆਓ ਕਿਸਾਨ ਨੂੰ, ਤਾਂ ਡਾਕਟਰ ਦੀ ਬਹੁਤੀ ਲੋੜ ਨਹੀਂ ਇਸ ਧਰਤੀ ਤੇ। ਉਹ ਜਿਹੜਾ ਗੈਪ ਹੈ, ਜਿਹਦੇ ਕਰਕੇ ਸਾਰਾ ਪੂਰੇ ਬਾਜ਼ਾਰ 'ਚ ਘਾਲਾ ਮਾਲਾ ਹੋ ਰਿਹਾ, ਉਹਨੂੰ ਇੱਕ ਪ੍ਰੈਕਟੀਕਲੀ ਰੂਪ 'ਚ ਦਿਖਾਉਣ ਦੇ ਲਈ ਇਹ ਸੋਨਗੜ੍ਹ ਫਾਰਮ ਚੂਜ਼ ਕੀਤਾ ਗਿਆ, ਕਿਉਂਕਿ ਕਮਲਜੀਤ ਸਿੰਘ ਹੇਅਰ ਜੀ ਨੇ ਉਹਨਾਂ ਨੇ ਆਪਣਾ ਪੂਰਾ ਜੀਵਨ ਦਿੱਤਾ ਹੈ। ਜੀਵਨ ਦਾ ਇੱਕ ਬਹੁਤ ਉਹ ਫੇਸ, ਉਹ ਆਪਣੀ ਉਹ ਉਮਰ ਦਿੱਤੀ ਜਿਸ ਉਮਰ 'ਚ ਲੋਕ ਧਨ ਦੌਲਤ ਇਕੱਠੇ ਕਰਨ ਤੇ ਲੱਗੇ ਹੁੰਦੇ ਉਸ ਉਮਰ 'ਚ, ਕਿਉਂਕਿ ਪੇਰੈਂਟਸ ਨੇ ਉਹਨਾਂ ਦੀ ਸਟੱਡੀ ਤੇ ਐਜੂਕੇਸ਼ਨ ਤੇ ਖਰਚਾ ਕਰਤਾ ਲੱਖਾਂ ਰੁਪਈਆ ਕਿ ਅੱਛਾ ਵਕੀਲ ਬਣਾ ਦਿੱਤਾ। ਉਸ ਤੋਂ ਬਾਅਦ ਬੰਦੇ ਦੀ ਕੋਸ਼ਿਸ਼ ਕੀ ਹੁੰਦੀ ਕਿ ਮੈਂ ਧਨ ਦੌਲਤ ਇਕੱਠੇ ਕਰਾਂ, ਰਿਸੋਰਸਸ ਬਣਾਵਾਂ, ਆਪਣੇ ਪੇਰੈਂਟਸ ਨੂੰ, ਆਪਣੇ ਬੱਚਿਆਂ ਨੂੰ ਇੱਕ ਅੱਛਾ ਲਾਈਫ ਸਟਾਈਲ ਦੇਵਾਂ।
ਕਰਾਂ,
ਬੰਦਾ ਇਹ ਸੋਚਦਾ ਕਿ ਮੈਂ ਅੱਛਾ ਲਾਈਫ ਸਟਾਈਲ ਦੇਵਾਂ, ਹਾਲਾਂਕਿ ਉਹ ਹੁੰਦਾ ਨਹੀਂ ਅੱਛਾ, ਠੀਕ ਹੈ। ਤਾਂ ਉਹਨਾਂ ਨੇ ਉਸ ਉਮਰ ਦੇ ਵਿੱਚ ਉਹ ਸਭ ਕੁਝ ਤਿਆਗ ਕਰਤਾ।
ਬਿਲਕੁਲ, ਮਹੀਨੇ ਦੀ ਮੈਂ ਸੁਣਿਆ 2 ਲੱਖ ਦੇ ਕਰੀਬ ਮੇਰਾ ਮੰਥਲੀ ਆਮਦਨ ਸੀ, ਉਹ ਛੱਡ ਕੇ ਆਏ ਆ।
ਬਹੁਤ ਅੱਛੀ ਪ੍ਰੈਕਟਿਸ ਸੀ ਉਹਨਾਂ ਦੀ, ਬਿਲਕੁਲ ਬਹੁਤ ਅੱਛੀ ਪ੍ਰੈਕਟਿਸ। ਤਾਂ ਉਹਨਾਂ ਨੇ ਉਸ ਚੀਜ਼ ਦਾ ਤਿਆਗ ਕਰਕੇ ਤਾਂ ਉਹ ਨੈਚੁਰਲ ਸਾਇੰਸ ਦੇ ਇਸ ਕਨਸੈਪਟ ਵੱਲ ਆਏ। ਤਾਂ ਉਹ ਇਹਨਾਂ ਕੋਲ ਜਦੋਂ ਹੁਣ ਅਸੀਂ ਬੈਠੇ ਆ, ਤਾਂ ਖੇਤੀ ਦੀ ਜਿਹੜੀ ਪਰਿਭਾਸ਼ਾ ਹੈ, ਡੈਫੀਨੇਸ਼ਨ ਹੈ, ਉਹ ਸਾਨੂੰ ਬਹੁਤ ਸਿੰਪਲ ਤਰੀਕੇ ਦੇ ਨਾਲ ਸਮਝ ਆ ਗਈ। ਤਾਂ ਸਾਡੇ ਸਟੂਡੈਂਟਸ ਨੂੰ ਵੀ ਉਹ ਸਮਝ ਆ ਗਈ ਕਿ ਖੇਤੀ ਦਾ ਮਤਲਬ ਕੀ ਹੈ। ਅੱਜ ਆਮ ਨਾਰਮਲ ਬੱਚੇ ਨੂੰ ਤੇ ਨਾਰਮਲ ਬੰਦੇ ਨੂੰ ਖੇਤੀ ਸਮਝ ਆਉਂਦੀ ਵੀ ਵਪਾਰ ਦੇ ਰੂਪ 'ਚ, ਸਾਨੂੰ ਹੋਰ ਕੋਈ ਐਂਗਲ ਹੀ ਨਹੀਂ ਨਜ਼ਰ ਆ ਰਿਹਾ। ਬਟ ਖੇਤੀ ਦਾ ਜੀਵਨ ਹੈ, ਵਪਾਰ ਥੋੜ੍ਹਾ ਨਾ ਹੈਗਾ।
ਨਹੀਂ, ਆਮ ਤਾਂ ਜੇ ਕੋਈ ਵੀ ਕੰਮ ਇਹੋ ਜਿਹਾ ਕਰਦਾ, ਕੈਂਪਸ ਲਾਉਂਦੇ ਆ, ਲਗਜ਼ਰੀ ਹੋਟਲ, ਲਗਜ਼ਰੀ ਪੈਲਸ ਪ੍ਰੋਵਾਈਡ ਕਰਦੇ ਆ, ਉੱਥੇ ਜਾ ਕੇ ਜਿਹੜੇ ਕੈਂਪਸ ਲਾਉਂਦੇ ਆ।
ਜੀ ਜੀ, ਦੇਖੋ, ਜਦੋਂ ਅਸੀਂ ਲਗਜ਼ਰੀ ਵਰਲਡ ਵੱਲ ਚਲੇ ਜਾਂਦੇ ਹਾਂ ਤਾਂ ਸਾਨੂੰ ਆਰਟੀਫਿਸ਼ੀਅਲ ਜੀਵਨ ਵੱਲ ਜਾਣਾ ਪੈਂਦਾ।
ਜੀ।
ਬਟ ਜੇ ਅਸੀਂ ਨੈਚੁਰਲ ਸਾਇੰਸ ਦੀ ਗੱਲ ਕਰ ਰਹੇ ਹਾਂ, ਕੁਦਰਤ ਦੀ ਗੱਲ ਕਰਾਂਗੇ, ਤਾਂ ਸਾਨੂੰ ਉਸ ਮੋਡੀਫਾਈ ਤੇ ਆਰਟੀਫਿਸ਼ੀਅਲ ਜੀਵਨ ਤੋਂ ਬਾਹਰ ਨਿਕਲ ਕੇ ਕੁਦਰਤ ਦੀ ਗੋਦ ਵੱਲ ਜਾਣਾ ਪਏਗਾ। ਜਦੋਂ ਅਸੀਂ ਗੋਦ ਵੱਲ ਜਾਂਦੇ ਹਾਂ ਨਾ, ਤਾਂ ਫਿਰ ਸਾਡਾ ਜੀਵਨ ਆਪਣੇ ਆਪ ਉਧਰ ਨੂੰ ਡਿਜ਼ਾਈਨਿੰਗ ਬਾਈ ਡਿਫਾਲਟ ਬਣਨੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਫਾਰਮ ਨੂੰ ਚੂਜ਼ ਕਰਨ ਪਿੱਛੇ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਰੀਜ਼ਨ ਹੈ, ਉਹ ਰੀਜ਼ਨ ਇਹ ਸੀ ਕਿ ਅਸੀਂ ਜਿਹੜੀ ਨੈਚੁਰਲ ਸਾਇੰਸ ਦੀ ਕਲਾਸਿਸ ਬੱਚਿਆਂ ਦੀਆਂ ਲਗਾਉਂਦੇ ਆ, ਉਹ ਅਸਾਈਨਮੈਂਟ ਵੀ ਬਣਾਉਂਦੇ ਨੇ ਔਰ ਬੁੱਕਸ ਵੀ ਪੜ੍ਹਦੇ ਨੇ, then ਉਹ ਕੈਂਪ ਵੀ ਕਰਦੇ ਨੇ, ਇੰਟਰਨਸ਼ਿਪ ਵੀ ਹੁੰਦੀ ਹੈ। ਪਲੱਸ ਜਿਹੜਾ ਜੀਵਨ ਹੈ, ਕਿਉਂਕਿ ਸਾਡਾ ਜਿਹੜਾ ਸਟੂਡੈਂਟ ਹੈ ਉਹ ਇੱਕ ਅੱਛਾ ਪ੍ਰੈਕਟੀਸ਼ਨਰ ਬਣਨ ਦੇ ਨਾਲ ਨਾਲ ਉਹਦਾ ਜੀਵਨ ਵੀ ਉਹੀ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਡਾਕਟਰ ਤਾਂ ਬਣ ਗਿਆ ਉਹ ਆਯੁਰਵੇਦਾ ਦਾ, ਲੇਕਿਨ ਜਿਹੜਾ ਲਾਈਫ ਸਟਾਈਲ ਉਹਦਾ ਜੀਵਨ ਹੈ ਉਹ ਉਹੀ ਹੈ।
ਮਾਡਰਨ ਲਾਈਫ ਵਾਲਾ ਨਹੀਂ, ਉੱਥੇ ਅਸੀਂ ਗਲਤ ਹੋ ਜਾਂਦੇ ਹਾਂ। ਫਿਰ ਤੁਸੀਂ ਸਿਰਫ ਵਪਾਰ ਲਈ ਪੈਸੇ ਇਕੱਠੇ ਕਰਨ ਲਈ ਚੇਅਰ ਤੇ ਬੈਠੇ ਹੋ ਆਯੁਰਵੇਦਾ ਦੀ ਤੇ।
ਅਸੀਂ ਤਾਂ ਸੋਚ ਕੇ ਤਾਂ ਕੁਝ ਹੋਰ ਹੀ ਆਏ ਸੀ ਵੀ ਅਸੀਂ ਤਾਂ ਇਹ ਸੋਚ ਕੇ ਆਏ ਸੀ ਵੀ ਡਾਕਟਰ ਸਾਹਿਬ ਨੇ ਕੈਂਪ ਲਗਾਇਆ ਹੋਣਾ ਹੈ, ਲੋਕਾਂ ਨੂੰ ਜਿਹੜਾ ਫ੍ਰੀ ਆਫ ਕਾਸਟ ਹੈ, ਜਿਹੜੇ ਤੁਸੀਂ ਕੈਂਪ ਲਾਉਣੇ ਆ, ਹਰ ਮਹੀਨੇ ਲਾਉਣੇ ਆ ਦੋ ਕੈਂਪ, ਉਸੇ ਤਰੀਕੇ ਦੇ ਕੈਂਪ ਦੇ ਵਿੱਚ ਆਏ ਹਾਂ। ਪਰ ਜਦੋਂ ਇੱਥੇ ਆ ਕੇ ਦੇਖਿਆ ਤੇ ਇਹਦਾ ਵੱਖਰਾ ਰੂਪ ਸਾਨੂੰ ਦੇਖਣ ਨੂੰ ਮਿਲਿਆ। ਜਿਵੇਂ ਹੁਣ ਨੈਚੁਰਲ ਜਿਹੜਾ ਹੈਲਥ ਸਾਇੰਸ ਦਾ ਕੈਂਪ ਲਗਾ ਰਹੇ ਆ ਤੁਸੀਂ, ਇਹਦੇ ਵਿੱਚ ਮੈਨੂੰ ਲੱਗਦਾ ਹਰਿਆਣਾ, ਪੰਜਾਬ ਦੇ ਜਿਹੜੇ ਇੱਥੇ ਲੜਕੇ ਲੜਕੀਆਂ ਤੇ ਸਾਰੇ ਪਹੁੰਚੇ ਆ।
ਜੀ ਜੀ
ਟ੍ਰੇਨਿੰਗ ਦੇ ਕੇ ਤੁਸੀਂ ਆਪਣਾ ਪਰਿਵਾਰ ਦਾ ਵਾਧਾ ਕਰ ਰਹੇ ਆ। ਤੁਸੀਂ ਇਕੱਲੇ ਸਾਰੇ ਪੰਜਾਬ ਦੇ ਵਿੱਚ, ਚਲੋ ਵੱਖਰੀ ਅਦਰ ਸਟੇਟ ਦੇ ਵਿੱਚ ਨਹੀਂ ਪਹੁੰਚ ਸਕਦੇ, ਤਾਂ ਜਿਹੜੀ ਇਹ ਤੁਹਾਡੀ ਟੀਮ ਹੈ, ਕਿਉਂਕਿ ਜਿਹੜੀਆਂ ਉਹਨਾਂ ਦੇ ਅੱਜ ਮੈਂ ਟੀ-ਸ਼ਰਟਾਂ ਦੇਖੀਆਂ ਸੀ, ਉਹਨਾਂ ਤੇ ਵੀ ਸਪੈਸ਼ਲ ਤੌਰ ਤੇ ਲਿਖਿਆ ਸੀਗਾ ਟੀਮ dr varinder bhullar. ਇਹ ਬੜੀ ਵਧੀਆ ਦੇਖਣ ਨੂੰ ਗੱਲ ਮਿਲੀ ਹੈ। ਇਹ ਵੱਖਰੀ ਜਿਹੜੀ ਸੋਚ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣ ਜਾ ਰਹੇ ਹੋ।
ਉਹਦੇ ਰੋਮਾਣਾ ਸਾਹਿਬ, ਮੇਨ ਚੀਜ਼ ਕੀ ਹੈਗੀ ਕਿ ਆਪਣੇ ਜਿੰਨੇ ਵੀ ਰਿਸਰਚ ਸੈਂਟਰ ਹੈ ਨਾ, ਉੱਥੇ ਜਿੰਨਾ ਵੀ ਮਰੀਜ਼ ਆਂਦਾ ਹੈ, ਉਹ ਅਲੱਗ-ਅਲੱਗ ਸਟੇਟ ਵਾਈਜ਼ ਵੀ ਆਂਦਾ ਤੇ ਕੰਟਰੀ ਵਾਈਜ਼ ਵੀ ਆਂਦਾ। ਅਸੀਂ ਹਰ ਪੇਸ਼ੈਂਟ ਨੂੰ ਪਹਿਲਾਂ 1 ਘੰਟੇ ਦੀ ਕਾਉਂਸਲਿੰਗ 'ਚ ਬਿਠਾਉਂਦੇ ਹਾਂ। ਜਿਹੜਾ ਪੇਸ਼ੈਂਟ ਸਾਡੀ ਕਾਉਂਸਲਿੰਗ 'ਚ ਨਹੀਂ ਬੈਠਦਾ, ਉਹਨੂੰ ਅਸੀਂ ਮੈਡੀਸਨ ਨਹੀਂ ਦਿੰਦੇ, ਕਿਉਂਕਿ ਤੰਦਰੁਸਤੀ ਦੀ ਸ਼ੁਰੂਆਤ ਸ਼ਬਦ ਤੇ ਵਿਚਾਰ ਤੋਂ ਹੋਣੀ ਹੈ।
ਤੇ ਜੇ ਕੋਈ ਐਮਰਜੈਂਸੀ ਆ ਜੀ?
ਸਰ, ਐਮਰਜੈਂਸੀ ਵਾਲਾ ਜਾਏਗਾ ਉਹ ਐਮਰਜੈਂਸੀ ਵਾਲੇ ਕੋਟੇ 'ਚ। ਭਾਵ ਐਮਰਜੈਂਸੀ ਵਾਲੇ ਸਾਡੇ ਕੋਲ ਆਉਣ ਦੀ ਲੋੜ ਨਹੀਂ।
ਲੋੜ ਨਹੀਂ।
ਐਮਰਜੈਂਸੀ ਲਈ ਹੀ ਐਲੋਪੈਥੀ ਬਣੀ ਹੈ, ਉੱਥੇ ਜਾਏਗਾ, ਉਹਦੇ ਲਈ ਬੈਸਟ ਉਹੀ ਹੈ। ਠੀਕ ਹੈ, ਐਲੋਪੈਥੀ ਨੂੰ ਐਮਰਜੈਂਸੀ ਲਈ ਬਣਾਇਆ ਗਿਆ, ਐਲੋਪੈਥੀ ਨੂੰ ਜੰਗ ਦੇ ਮੈਦਾਨ ਲਈ ਬਣਾਇਆ ਗਿਆ, ਐਲੋਪੈਥੀ ਨੂੰ ਫੈਕਟਰੀ 'ਚ ਕੰਮ ਕਰ ਰਹੇ, ਕੈਮੀਕਲ ਫੈਕਟਰੀ 'ਚ ਕੰਮ ਕਰ ਰਹੇ ਮਜ਼ਦੂਰਾਂ ਲਈ ਬਣਾਇਆ ਗਿਆ। ਉੱਥੇ ਉਹ ਬਹੁਤ ਅੱਛੀ ਦੇਣ ਹੈ ਇਨਸਾਨ ਦੀ, ਕਿਉਂਕਿ ਉਹ ਉਹਨੂੰ ਉਸ ਟਾਈਮ ਤੇ ਕੱਢੇਗੀ। ਠੀਕ ਹੈ, ਉਹ ਐਮਰਜੈਂਸੀ ਵਾਲਾ ਬੰਦਾ ਉੱਧਰ ਹੀ ਜਾਏਗਾ, ਲੇਕਿਨ ਜਿਹੜਾ ਲਾਈਫ ਸਟਾਈਲ ਵਾਲੇ ਸਾਈਕਲ 'ਚ ਫਸਿਆ ਹੋਇਆ ਹੈ, ਉੱਥੋਂ ਨਿਕਲਣਾ ਹੈ ਤਾਂ ਤੁਹਾਨੂੰ ਨੈਚੁਰਲ ਸਾਇੰਸ ਵੱਲ ਆਉਣਾ ਪਏਗਾ। ਗੈਟਿੰਗ? ਤਾਂ ਉਹ ਅਸੀਂ ਇੱਥੇ ਕਾਉਂਸਲਿੰਗ ਦਿੰਦੇ ਆ, ਤਾਂ ਉਹ 1 ਘੰਟੇ ਦੀ ਕਾਉਂਸਲਿੰਗ ਜਿਹੜਾ ਪੇਸ਼ੈਂਟ ਸੁਣਦਾ, ਕਿਉਂਕਿ ਜੋ ਅਸੀਂ ਕਰਨਾ ਚਾਹੁੰਦੇ ਹਾਂ ਤੇ ਜਿਸ ਤਰ੍ਹਾਂ ਦੀਆਂ ਸਾਡੀਆਂ ਰੈਮਡੀਜ਼ ਨੇ, ਉਹ ਕੰਮ ਵੀ ਉਹਦੇ ਤੇ ਹੀ ਕਰਦੀਆਂ ਨੇ ਜਿਹੜਾ ਉਹ ਕਾਉਂਸਲਿੰਗ 'ਚ ਬੈਠਾ ਹੋਇਆ। ਕਿਉਂਕਿ ਬੰਦਾ ਸਾਡੇ ਕੋਲ ਜਦੋਂ ਆਂਦਾ ਹੈ, ਉਹ ਪਿਛਲੇ 10-15 ਸਾਲ ਦਾ ਰਿਲੇਸ਼ਨ ਉਹਦਾ ਐਲੋਪੈਥੀ ਨਾਲ ਹੁੰਦਾ ਹੈ, ਤਾਂ ਉਸੇ ਪਰਸੈਪਸ਼ਨ ਨਾਲ ਆਂਦਾ ਹੈ, ਤਾਂ ਉਹ ਪਰਸੈਪਸ਼ਨ ਨੂੰ ਤੋੜਨਾ ਜ਼ਰੂਰੀ ਹੁੰਦਾ ਹੈ। ਪਹਿਲੇ ਦਿਨ ਸਾਰੀ ਨਹੀਂ ਟੁੱਟਦੀ, ਲੇਕਿਨ ਹਲਕੀ ਫੁਲਕੀ ਉੱਤੇ ਪ੍ਰੋਸੈਸਿੰਗ ਹੋ ਜਾਂਦੀ ਹੈ ਤੇ ਉਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਪੈਥੀ ਜਾਂ ਇਹ ਨੈਚੁਰਲ ਸਾਇੰਸ ਕੰਮ ਕਿਵੇਂ ਕਰਦੀ ਹੈ। ਫਿਰ ਉਸੇ ਪਰਸੈਪਸ਼ਨ ਨਾਲ ਮੈਡੀਸਨ ਨੂੰ ਯੂਜ਼ ਕਰਦਾ ਹੈ। ਵੱਡੀ ਗੱਲ ਕੀ, ਪੇਸ਼ੈਂਸ ਉਹਦੇ ਅੰਦਰ ਆਉਣੀ ਜ਼ਰੂਰੀ ਹੁੰਦੀ ਹੈ, ਤਾਂ ਪੇਸ਼ੈਂਸ ਆ ਜਾਂਦੀ ਹੈ। ਤਾਂ ਉਹਦੇ ਵਿੱਚ ਅਸੀਂ ਕਾਉਂਸਲਿੰਗ 'ਚ ਉਹਨਾਂ ਨੂੰ ਦੋ ਰਸਤੇ ਸਮਝਾਉਂਦੇ ਹਾਂ। ਇੱਕ ਤਾਂ ਇਹ ਕਿ ਜਿਵੇਂ ਤੁਸੀਂ 10-15 ਸਾਲ ਤੋਂ ਆ ਰਹੇ ਹੋ, ਜਾਂਦੇ ਹੋ ਡਾਕਟਰ ਕੋਲ, ਦਵਾਈ ਲੈ ਕੇ ਘਰੇ ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਜਾਂਦੇ ਹੋ, ਖਾਂਦੇ ਹੋ, ਫਿਰ ਨਵਾਂ ਰੋਗ ਆ ਜਾਂਦਾ ਇੱਕ ਹੋਰ, ਉਹਦੀ ਵੀ ਖਾਂਦੇ ਹੋ, ਫਿਰ ਆ ਜਾਂਦਾ ਉਹਦੀ, ਉਹ ਸਾਈਕਲ 'ਚ ਗੇੜ 'ਚ ਤੁਸੀਂ ਘੁੰਮੀ ਜਾ ਰਹੇ ਹੋ, ਇਹ ਕਈ ਸਾਲਾਂ ਤੋਂ ਘੁੰਮੀ ਜਾ ਰਹੇ ਹੋ। ਜੇ ਇਹਨੂੰ ਰੋਕਣਾ ਚਾਹੁੰਦੇ ਹੋ, ਅੱਛਾ ਤੁਹਾਡਾ ਦਾਦਾ ਵੀ ਘੁੰਮਿਆ, ਬਾਪ ਵੀ ਘੁੰਮਿਆ, ਤੁਸੀਂ ਵੀ ਘੁੰਮੇ, ਤੁਹਾਡਾ ਬੱਚਾ ਵੀ ਘੁੰਮ ਰਿਹਾ, ਤੇ ਚਾਰ ਪੀੜ੍ਹੀਆਂ ਤੋਂ ਇੱਕ ਵੀ ਸੂਰਮਾ ਨਹੀਂ ਪੈਦਾ ਹੋਇਆ ਜਿਹੜਾ ਸਾਈਕਲ ਰੋਕ ਲਵੇ, ਇੱਕ ਵੀ ਬੁੱਧੀਜੀਵ ਨਹੀਂ ਪੈਦਾ ਹੋਇਆ ਸਾਡੇ ਡੀਐਨਏ ਚੋਂ ਜਿਹੜਾ ਇਹਨੂੰ ਰੋਕ ਲਵੇ। ਤਾਂ ਉਹ ਚੀਜ਼ ਨੂੰ ਅਸੀਂ ਸਮਝਾਉਂਦੇ ਹਾਂ ਵੀ ਇਹਨੂੰ ਰੋਕਣ ਦਾ ਇੱਕੋ ਹੀ ਹੱਲ ਹੈ, ਗੁਰੂ ਨਾਨਕ ਸਾਹਿਬ ਨੇ 550 ਸਾਲ ਪਹਿਲਾਂ ਬਾਬਰ ਦੇ ਟਾਈਮ ਤੇ ਕਲਮ ਤੇ ਸ਼ਬਦ ਦੇ ਨਾਲ ਦੁਨੀਆ ਦੇ ਵਿੱਚ ਠਹਿਰਾਓ ਪੈਦਾ ਕੀਤਾ ਸੀ, ਹਨੇਰੇ 'ਚ ਚਾਨਣ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਉਦੋਂ ਨਾ ਸਕੂਲ ਸੀ, ਨਾ ਕਾਲਜ ਸੀ, ਨਾ ਯੂਨੀਵਰਸਿਟੀ ਸੀ। ਭਾਵ ਉਦੋਂ ਪੜ੍ਹਾਈ ਦੀ ਦਰ ਹਰ ਘਰ 'ਚ ਇੰਨੀ ਜ਼ਿਆਦਾ ਨਹੀਂ ਸੀ। ਅੱਜ ਤਾਂ ਹਰ ਘਰ ਦੇ ਅਸੀਂ ਪੜ੍ਹੇ ਹੋਏ ਆ, ਕਾਲਜ ਵੀ ਹੈ, ਸਕੂਲ ਵੀ ਹੈ, ਯੂਨੀਵਰਸਿਟੀ ਵੀ ਹੈ, ਫਿਰ ਵੀ ਅਸੀਂ ਹਨੇਰੇ 'ਚ ਮਰ ਰਹੀਏ ਹੋਈਏ ਤਾਂ ਉਹ ਸਾਡੀ ਅਗਿਆਨਤਾ ਤੇ ਬੇਵਕੂਫੀ ਆ। ਤਾਂ ਉਹ ਉਸੇ ਹੀ ਚੀਜ਼ ਨੂੰ ਅਸੀਂ ਟੂਲ ਬਣਾਉਣ ਦੀ ਕੋਸ਼ਿਸ਼ ਕੀਤੀ। ਡਾਕਟਰ ਆਪਣੇ ਸਕਿੱਲ ਨੂੰ ਯੂਜ਼ ਕਰਦਾ ਹੈ ਤੇ ਪੇਸ਼ੈਂਟ ਆਪਣੀ ਵਿਲ ਨੂੰ ਯੂਜ਼ ਕਰਦਾ ਹੈ। ਜਦੋਂ ਸਕਿੱਲ ਤੇ will plus ਹੁੰਦੇ ਨੇ ਤੇ is equal to ਫਿਰ ਉੱਥੇ ਸੋਲੂਸ਼ਨ ਨਿਕਲ ਆਉਂਦਾ ਹੈ ਕਿਸੇ ਵੀ ਬਿਮਾਰੀ ਦਾ।
ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਮੈਂ ਤੁਹਾਡੀ ਵੀਡੀਓ ਇੱਕ ਦੇਖੀ ਸੀਗੀ, ਉਹਦੇ ਵਿੱਚ ਤੁਸੀਂ ਬਕਾਇਦਾ ਇਲਾਜ ਕਰ ਰਹੇ ਹੋ। ਮੰਦਬੁੱਧੀ ਬੱਚੇ ਆਪਾਂ ਕਹਿ ਸਕਦੇ ਹਾਂ, ਮੈਂਟਲੀ ਅਪਸੈਟ ਆ, ਉਹ ਵੀ ਪੰਜਾਬ ਦੇ ਨਹੀਂ ਹਰਿਆਣੇ ਤੱਕ ਦੇ ਵੀ ਤੁਹਾਡੇ ਕੋਲੇ ਆਏ ਆ। ਉਹਨਾਂ ਦਾ ਤੁਸੀਂ ਕਿਹਾ ਵੀ ਪ੍ਰੋਪਰ ਤਰੀਕੇ ਦੇ ਨਾਲ ਇਲਾਜ ਹੋਊਗਾ, ਪਰ ਟਾਈਮ ਜਿਹੜਾ ਜ਼ਰੂਰ ਲੱਗੂਗਾ।
ਜੀ, ਦੇਖੋ, ਔਟਿਜ਼ਮ, ADHD, ਇਹਨਾਂ ਦੇ ਬੱਚੇ ਤਕਰੀਬਨ ਜ਼ਿਆਦਾ ਸ਼ਿਕਾਰ ਨੇ। ਇਹਦੇ ਵਿੱਚ ਕਾਰਨ ਵੱਖਰੇ ਵੱਖਰੇ ਆ, ਲੇਕਿਨ ਜਿਹੜਾ ਜ਼ਿਆਦਾ ਪਰਸੈਂਟੇਜ ਵਾਲਾ ਕਾਰਨ ਹੈ, ਉਹ ਜਿਹੜੇ ਜ਼ਿਆਦਾ ਪਰਸੈਂਟੇਜ ਟੀਕੇ ਲੱਗ ਰਹੇ ਨੇ, ਠੀਕ ਹੈ, ਉਹਨਾਂ ਦੇ ਸਾਈਡ ਇਫੈਕਟਸ ਅਲੱਗ-ਅਲੱਗ ਰੂਪ 'ਚ ਜਿਹੜੇ ਕਿ ਨਜ਼ਰ ਆ ਰਹੇ ਨੇ ਅਲੱਗ-ਅਲੱਗ ਰੂਪ 'ਚ। ਇਹ ਪਾਰਟ ਜ਼ਰੂਰ ਅੰਡਰ ਟ੍ਰਾਇਲ ਹੈ ਰਿਸਰਚ ਤੇ ਡਿਵੈਲਪਮੈਂਟ ਦਾ, ਬਟ ਅੱਜ ਤੋਂ 50 ਸਾਲ ਬਾਅਦ ਜੇ ਰਿਸਰਚ ਤੇ ਡਿਵੈਲਪਮੈਂਟ ਨੇ ਜਵਾਬ ਦੇ ਵੀ ਦਿੱਤਾ, ਤਦ ਤੱਕ ਜੇ ਬਹੁਤ ਸਾਰੇ ਪਰਿਵਾਰਾਂ ਦੀਆਂ ਪੀੜ੍ਹੀਆਂ ਖਤਮ ਹੀ ਹੋ ਚੁੱਕੀਆਂ ਹੋਣਗੀਆਂ, ਤੇ ਉਸ ਆਨਸਰ ਦਾ ਕੋਈ ਬਹੁਤਾ ਤੁਕ ਜਾਂ ਫਾਇਦਾ ਬਣਦਾ ਨਹੀਂ। ਸੋ ਨੈਚੁਰਲ ਸਾਇੰਸ ਦੇ ਮੁਤਾਬਕ ਤਾਂ ਬੱਚੇ ਦੇ ਲਈ ਸਭ ਤੋਂ ਬੈਸਟ ਟੀਕਾ ਮਾਂ ਦਾ ਦੁੱਧ ਹੈ, ਤੇ ਜੇ ਮਾਂ ਦਾ ਦੁੱਧ ਉਹਨੂੰ ਸਹੀ ਟਾਈਮ ਤੇ ਮਿਲ ਜਾਵੇ, ਉਹ ਹਾਈ ਇਮਿਊਨਿਟੀ ਲੈ ਕੇ ਬੱਚਾ ਪੈਦਾ ਹੁੰਦਾ ਹੈ। ਅੱਜ ਸਾਡੇ ਦੇਸ਼ ਦੇ ਲੋਕਾਂ ਨੂੰ ਹਾਈ ਇਮਿਊਨਿਟੀ ਚ ਕਾਊਂਟ ਕੀਤਾ ਜਾਂਦਾ ਹੈ। ਇਸੇ ਕਰਕੇ ਬਹੁਤ ਸਾਰੇ ਐਕਸਪੈਰੀਮੈਂਟ ਸਾਡੀਆਂ ਬਾਡੀਆਂ ਤੇ ਹੁੰਦੇ ਆ। ਆ ਪਿੱਛੇ ਜੇ ਕੋਵਿਡ ਵਾਲਾ ਐਕਸਪੈਰੀਮੈਂਟ ਹੋਇਆ ਹੈ ਤੇ ਅੱਜ ਦੇਖੋ ਸਟੇਟਮੈਂਟ ਆਈ ਹੈ ਕੰਪਨੀ ਦੁਆਰਾ ਤੇ ਫਿਰ ਲਾਲਾ ਲਾਲਾ ਹੋਈ ਹੈ। ਤਾਂ ਐਕਸਪੈਰੀਮੈਂਟ ਹੀ ਸੀ ਨਾ, ਤੇ ਉਹਦੀ ਭਰਪਾਈ ਕੌਣ ਕਰੇਗਾ? ਠੀਕ ਹੈ, ਜੇ ਅਸੀਂ ਨੈਚੁਰਲ ਸਾਇੰਸ ਨਾਲ ਜੁੜੇ ਹੁੰਦੇ ਤੇ ਕਮ ਸੇ ਕਮ ਅਸੀਂ ਦਿਮਾਗੀ ਤੌਰ ਤੇ ਜਾਗਦੇ ਹੁੰਦੇ, ਤੇ ਕਮ ਸੇ ਕਮ ਬਹੁਤ ਸਾਰਿਆਂ ਦੇ ਪਰਿਵਾਰਾਂ ਦੇ ਧੀ ਪੁੱਤ ਬੱਚੇ ਜਾਂ ਕਮਾਉਣ ਵਾਲੇ ਜਿਹੜੇ ਧਰਤੀ ਤੋਂ ਚਲੇ ਗਏ ਉਸ ਤੋਂ ਬਾਅਦ ਕਲੌਟਿੰਗ ਦੇ ਨਾਲ, ਬ੍ਰੇਨ ਹੈਮਰੇਜ ਦੇ ਨਾਲ, ਉਹ ਬਚਦੇ ਵਿੱਚ ਹੁੰਦੇ ਉਹਨਾਂ ਦੇ। ਕਿੰਨੇ ਬੱਚੇ 30 ਲੱਖ ਰੁਪਇਆ ਪਰਿਵਾਰ ਦਾ ਵੀ ਲੈ ਗਏ ਫੋਰਨ ਸ਼ਿਫਟ ਹੋਣ ਲਈ, ਤੇ ਉੱਧਰ ਜਾ ਕੇ ਬ੍ਰੇਨ ਹੈਮਰੇਜ ਹੋ ਗਈ। ਹੁਣ ਉਸ ਘਰ ਦਾ ਕਿੰਨਾ ਕੁਝ ਚਲਾ ਗਿਆ, ਕਿਸੇ ਕੋਈ ਕੈਲਕੂਲੇਸ਼ਨ ਲਾ ਸਕਦਾ? ਉਹਦੀ ਭਰਪਾਈ ਕੋਈ ਦੇ ਸਕਦਾ? ਉਹ ਪਰਿਵਾਰ ਦਾ ਦੁੱਖ ਹੀ ਨਹੀਂ ਮਾਪਿਆ ਨਹੀਂ ਜਾਣਾ, ਉਹਦਾ ਮਾਪਦੰਡ ਹੀ ਨਹੀਂਗਾ, ਆਪਣੇ ਕੋਲ ਮਾਪਦੰਡ ਨਹੀਂਗਾ। ਉਹ ਉਹਦਾ ਹੀ ਸੀਨਾ, ਉਹਦੇ ਸੀਨੇ ਨੂੰ ਪਤਾ ਹੈ ਉਹਦੇ ਸੀਨੇ 'ਚ ਕਿੱਡਾ ਜ਼ਖਮ ਪੈ ਗਿਆ, ਉਹ ਬਾਪ ਦੇ ਜਾਂ ਉਸ ਮਦਰ ਦੇ ਜਾਂ ਉਸ ਪਰਿਵਾਰ ਦੇ। ਤਾਂ ਇਹ ਚੀਜ਼ਾਂ ਅਗਰ ਅਸੀਂ ਨੈਚੁਰਲ ਸਾਇੰਸ ਨਾਲ ਨਹੀਂ ਜੁੜਾਂਗੇ ਤਾਂ ਸਾਡੇ ਤੇ ਅਲੱਗ-ਅਲੱਗ ਸ਼ੋਸ਼ਣ, ਐਕਸਪੈਰੀਮੈਂਟ ਹੁੰਦੇ ਰਹਿਣਗੇ।
ਮੈਂ ਸੁਣਿਆ ਜਿਹੜੇ ਤੁਸੀਂ ਆ ਡਾਕਟਰ ਬਣਾ ਰਹੇ ਹੋ, ਸਾਰੇ ਪਹਿਲਾਂ ਪੇਸ਼ੈਂਟ ਹੀ ਸੀਗੇ?
ਯੈਸ, ਪੇਸ਼ੈਂਟ ਤੋਂ ਹੀ ਅਸੀਂ ਸਿਲੈਕਸ਼ਨ ਹੀ ਉੱਥੋਂ ਕਰਦੇ। ਡਾਇਰੈਕਟ ਬੰਦਿਆਂ ਨੂੰ ਕਿਸੇ ਨੂੰ ਅਸੀਂ ਕੋਰਸ ਨਹੀਂ ਦਿੰਦੇ। ਭਾਵ ਕੋਈ ਬੰਦਾ ਆਵੇ, ਮੀਨਸ ਤੁਸੀਂ ਕਹੋ ਕਿ ਜੀ ਮੈਨੂੰ ਰੋਗ ਤਾਂ ਨਹੀਂ ਕੋਈ ਹੈਗਾ, ਬਟ ਮੈਂ ਪੜ੍ਹਨਾ ਚਾਹੁੰਦਾ, ਤਾਂ ਹੋ ਸਕਦਾ ਕਿ ਅਸੀਂ ਤੁਹਾਨੂੰ ਅਲਾਉ ਨਾ ਕਰੀਏ। ਜਾਂ ਤਾਂ ਅਸੀਂ ਪੁੱਛਾਂਗੇ ਆਪਦੇ ਸਰੀਰ ਦਾ ਰੋਗ ਲੱਭ ਕੇ ਦੇ ਦਿਓ ਜੇ ਹੈਗਾ, ਜਾਂ ਆਪਦੀ ਫੈਮਿਲੀ ਦਾ।
ਹਾਂ ਜੀ।
ਦੋਨਾਂ ਚੋਂ ਇੱਕ ਦੀ ਜ਼ਿੰਮੇਵਾਰੀ ਤੁਹਾਨੂੰ ਲੈਣੀ ਪੈਣੀ ਹੈ। ਠੀਕ ਹੈ, ਜਦੋਂ ਦੋਨਾਂ ਚੋਂ ਇੱਕ ਟਾਸਕ ਤੁਹਾਨੂੰ ਮਿਲਣਾ ਹੈ, ਕਿਉਂਕਿ ਅਸੀਂ ਤੁਹਾਨੂੰ ਤੋਂ ਤੁਹਾਡੇ ਹੱਥੀਂ ਪ੍ਰੈਕਟੀਕਲ ਕਰਵਾਉਣਾ ਹੈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਕਿਉਂਕਿ ਤੁਹਾਡਾ ਸ਼ਡਿਊਲ ਬਹੁਤ ਬਿਜ਼ੀ ਹੈ, ਸਾਨੂੰ ਟਾਈਮ ਦਿੱਤਾ ਹੈ, ਕਿਉਂਕਿ ਇੱਥੇ ਵੀ ਤੁਹਾਡੇ ਪੇਸ਼ੈਂਟ ਜਿਹੜੇ ਤੁਹਾਡੇ ਸਾਹਮਣੇ ਇੱਥੇ ਆਏ ਹੈ ਤੁਹਾਡੇ ਕੋਲੇ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਰੋਮਾਣਾ ਜੀ। ਅਗੇਨ D5 Punjabi ਦਾ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸੁਣਿਆ ਜਿਹੜੀ ਤੁਹਾਡੀ ਆਵਾਜ਼ ਸੀ, ਤੁਹਾਡੇ ਸਵਾਲ ਸੀਗੇ ਕਿ ਅਜਿਹੀ ਜਿਹੜੀ ਖਬਰ ਹੈ ਸਾਹਮਣੇ ਲੈ ਕੇ ਆਓ ਤਾਂ ਜੋ ਉਹਨਾਂ ਲੋਕਾਂ ਦਾ ਫਾਇਦਾ ਹੋ ਸਕੇ ਜਿਹੜੇ ਲੋਕ ਅਫੋਰਡ ਨਹੀਂ ਕਰਦੇਗੇ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਨਹੀਂ ਜਾ ਸਕਦੇਗੇ। ਤਾਂ ਉਹ ਖਬਰ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹੈ। ਤਾਂ ਕਮੈਂਟ ਕਰਕੇ ਜ਼ਰੂਰ ਤੁਸੀਂ ਸਾਡੀ ਹੌਸਲਾ ਅਫਜ਼ਾਈ ਕਰਨੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਜਿਹੜੀਆਂ ਖਬਰਾਂ ਸਾਹਮਣੇ ਲੈ ਕੇ ਆਈਏ ਲੋਕਾਂ ਦਾ, ਜਿਸ ਦੇ ਨਾਲ ਪਬਲਿਕ ਨੂੰ ਜਿਹੜਾ ਫਾਇਦਾ ਹੋ ਸਕੇ। Gurjeet Singh Ramana, D5 channel Punjabi.